ਮੁੰਬਈ ਸ਼ਹਿਰ ਦੇ ਵਿੱਚ Mukesh Ambani ਦੇ ਘਰ ਨੂੰ ਜਾਂਦਾ ਆ ਸਿੱਧਾ ਰਾਹ, ਤੇ ਜਿਹੜਾ ਆਹ ਪੁਲ ਆ ਇਹ ਸਮੁੰਦਰ ਦੇ ਵਿੱਚ ਦੀ ਕੱਢਿਆ ਹੋਇਆ ਵਿਚਾਲ ਦੀ। ਤੇ ਜਾਣੀ ਦੀ ਜਿਹੜੀ ਲੋਕੇਸ਼ਨ ਹੈ ਇਹਦੀ ਤੁਹਾਨੂੰ ਆਪਾਂ ਦਿਖਾਉਂਦੇ ਆ ਵੀ ਪੂਰੀ ਘੈਂਟ ਵਿਊ ਆ। ਦੇਖ ਲਓ, ਵਿੱਚ ਦੀ ਕੱਢਿਆ ਹੋਇਆ ਸਮੁੰਦਰ ਦੇ। ਸਿੱਧਾ ਇਹ ਅੰਬਾਨੀਆਂ ਦੇ ਘਰ ਨੂੰ ਜਾਂਦਾ, Mukesh Ambani ਦੇ ਬੰਗਲੇ ਨੂੰ ਜਾਂਦਾ, ਤੇ ਰਾਹ ਦੇ ਵਿੱਚ ਆਉਂਦਾ ਉਹਦੀ ਕੁੜੀ ਦਾ ਜਿਹੜਾ ਉਹਨੇ 1000 ਕਰੋੜ ਰੁਪਈਏ ਦਾ ਉਹਨੂੰ ਗਿਫਟ ਕੀਤਾ ਨੀਤਾ ਅੰਬਾਨੀ ਨੂੰ, ਉਹਦਾ ਬੰਗਲਾ ਵੀ ਉਹ ਜਿਹੜਾ ਡਾਇਮੰਡ ਦੇ ਤਰ੍ਹਾਂ ਦਾ ਵਿਊ ਹੈਗਾ, ਉਹ ਵੀ ਇਸੇ ਰਸਤੇ ਦੇ ਵਿੱਚ ਹੀ ਆਉਂਦਾ। ਸਾਰਾ ਇਹ ਸਮੁੰਦਰ ਦੇ ਵਿੱਚ ਦੀ ਜਾਂਦਾ ਵਾ, ਤੇ ਉਹ ਘਰ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਤੇ ਅੱਜ ਮੁੰਬਈ ਦੀ ਸਾਰੀ ਸੈਰ ਵੀ ਕਰਾਵਾਂਗੇ। ਜਿਹਦੀ ਦੁਨੀਆ ਦੀਵਾਨੀ ਅੱਜ ਪਹੁੰਚੇ ਆਪਾਂ ਉਹਦੇ ਘਰ ਦੇ ਮੂਹਰੇ। ਸ਼ਾਹਰੁਖ ਖਾਨ ਦਾ ਘਰ ਆ ਗਿਆ ਮੰਨਤ, ਜਿਹਦੀ ਦੁਨੀਆ ਦੀਵਾਨੀ ਆ। ਦੇਖਦੇ ਆਉਂਦਾ ਕਿ ਨਹੀਂ ਕੋਠੇ ਤੇ, ਬੰਦੇ ਖੜੇ ਵੇ ਵੇਟ ਕਰਦੇ ਇੱਧਰ ਸਾਰੇ ਉਹਦੀ। ਜੇ ਹੋਇਆ ਤਾਂ ਘਰੇ ਕਹਿੰਦੇ ਬਾਈ ਜ਼ਰੂਰ ਆਉਂਦਾ ਹੁੰਦਾ ਤਾਂ ਉੱਤੇ ਸਾਹਮਣੇ। ਤੇ ਮੀਂਹ ਪਈ ਜਾਂਦਾ। ਮੰਨਤ ਆ ਇਹ, ਉਹਦਾ ਫਲੈਟ ਆ ਸਾਰਾ ਇਹ ਸ਼ਾਹਰੁਖ ਖਾਨ ਦਾ। ਤਾਂ ਤੱਕ ਦੇਖੋ ਤੁਸੀਂ ਪੂਰਾ ਬਣਿਆ ਵਾ ਸਾਰਾ, ਦਿਖਾਉਂਦੇ ਆਪਾਂ ਤੁਹਾਨੂੰ। ਆਜੋ ਮਿੱਤਰੋ, ਪਹੁੰਚੇ ਅੱਜ ਆਪਾਂ ਮੁੰਬਈ ਦੀ ਜਿਹੜੀ ਇੱਕ ਮਰੀਨ ਡਰਾਈਵ ਕਹਿੰਦੇ ਆ ਇਹਨੂੰ, ਤੇ ਸਮੁੰਦਰ ਆ ਬਈ ਇੱਥੇ, ਸਮੁੰਦਰ ਦਾ ਜਿਹੜਾ ਤੱਟ ਆ ਇੱਕ, ਜਿੱਥੇ ਲੋਕ ਐ ਛਤਰੀਆਂ ਲੈ ਕੇ, ਹੁਣ ਮੀਂਹ ਵੀ ਪੈਂਦਾ ਹਨਾ, ਤੇ ਪਰ ਇੱਥੇ ਬੈਠੇ ਰਹਿੰਦੇ ਆ ਆ ਕੇ। ਰਾਤ ਨੂੰ 2-3 ਵਜੇ ਤੱਕ ਇਹ ਖੁੱਲਾ ਰਹਿੰਦਾ ਵਾ। ਰਾਤ ਨੂੰ ਸਾਰੀ ਰਾਤ ਬਸ ਕੁਛ ਨਹੀਂ ਕਰਨਾ, ਜੇ ਮਨ ਦੇ ਵਿੱਚ ਕੋਈ ਟੈਨਸ਼ਨ ਆ, ਕੋਈ ਵੀ ਗੱਲਬਾਤ ਆ। ਆ ਖੜੇ ਆਪਣੇ ਯਾਰ ਬੇਲੀ ਸਾਰੇ।
ਕੀ ਹਾਲ ਚਾਲ ਜੀ ਦੋਸਤੋ?
ਠੀਕ ਆ, ਠੀਕ ਆ ਦੋਸਤੋ। ਤੇ ਕੋਈ ਵੀ ਗੱਲਬਾਤ ਆ ਜਿਵੇਂ ਹਨਾ ਆਪਣੀ, ਇੱਥੇ ਹੈਗੇ ਆ ਸਮੁੰਦਰ ਦੇ ਕੰਢੇ ਤੇ, ਇੱਥੇ ਆ ਕੇ ਬਹਿ ਜਾਣਾ ਬਾਈ। ਕੋਈ ਵੀ ਟੈਨਸ਼ਨ ਆ ਦਿਮਾਗ ਦੇ ਵਿੱਚ, ਬਸ ਤੁਸੀਂ ਸੋਚਣਾ ਤੇ ਆਹ ਵਿਊ ਆ ਜਿਹੜਾ ਬਸ ਇੱਥੇ ਆ ਲੱਗਿਆ ਹੋਇਆ, ਤੇ ਇੱਥੇ ਬਹਿ ਜਾਣਾ। ਪਾਣੀ ਦੀਆਂ ਛੱਲਾਂ ਆਉਂਦੀਆਂ ਬਾਈ, ਦੂਰ ਦੂਰ ਤੱਕ ਸਮੁੰਦਰ ਦਾ ਪਾਣੀ ਆ, ਕੁਛ ਨਹੀਂ ਤੁਹਾਨੂੰ ਵੇਖਣ ਨੂੰ ਮਿਲਣਾ। ਇੱਧਰਲੇ ਪਾਸੇ ਥੋੜਾ ਜਿਹਾ ਸ਼ਹਿਰ ਆ ਤੇ ਇੱਧਰਲੇ ਪਾਸੇ ਨੂੰ ਮਿਲਣਗੀਆਂ ਤੁਹਾਨੂੰ ਰੌਣਕਾਂ ਹੀ ਰੌਣਕਾਂ। ਆਹ ਵੇਖ ਵੱਜਦੀਆਂ ਛੱਲਾਂ, ਤਾਂ ਤੱਕ ਆਉਂਦਾ ਬਾਈ ਪਾਣੀ, ਤੇ ਯਾਰ ਇੱਕ ਆਨੰਦ ਆਉਂਦਾ। ਜੇ ਮੁੰਬਈ ਆਏ ਤਾਂ ਮਰੀਨ ਡਰਾਈਵ ਆ ਇਹ, ਤਾਜ ਹੋਟਲ ਦੇ ਕੋਲੇ ਹੀ ਆ, ਇੰਡੀਆ ਗੇਟ ਦੇ ਕੋਲੇ ਹੀ ਆ। ਉੱਥੇ ਜੋ ਤੁਸੀਂ ਆ ਕੇ ਦੇਖੋਗੇ ਤੇ ਐਂ ਵੱਜਣੀਆਂ ਛੱਲਾਂ ਤਾਂ ਨੂੰ ਆ ਕੇ ਇੱਥੇ। ਬਸ ਇਹ ਆ ਕਿ ਨਜ਼ਾਰਾ ਆਉਂਦਾ ਬਾਈ ਪੂਰਾ ਫੁੱਲ ਆ, ਰੌਣਕਾਂ ਇੱਥੇ ਪੂਰੀਆਂ ਲੱਗਦੀਆਂ ਰਾਤ ਨੂੰ 2 ਵੱਜਣ ਚਾਹੇ 3 ਵੱਜਣ। ਉਹ ਆਪਾਂ ਸਾਰਾ ਮਾਹੌਲ ਦਿਖਾਵਾਂਗੇ ਵੀ ਕਿਵੇਂ ਰਹਿੰਦਾ ਇਹਦਾ। ਪੂਰਾ ਵਧੀਆ ਮਾਹੌਲ ਆ ਸਾਰਾ ਰਾਤ ਦਾ, ਤੇ ਸਿਰਾ ਗੱਲਬਾਤ ਆ ਮਰੀਨ ਡਰਾਈਵ ਦੀ, ਤੇ ਲੋਕੇਸ਼ਨ ਬਾ ਕਮਾਲ ਆ। ਤਾਜ ਹੋਟਲ ਘੁੰਮਣ ਤੋਂ ਬਾਅਦ ਮਰੀਨ ਡਰਾਈਵ ਤੇ ਆਏ ਸੀ, ਤੇ ਇਹਦੀ ਜਿਹੜੀ ਲੋਕੇਸ਼ਨ ਆ ਬਾ ਕਮਾਲ ਆ। ਤੇ ਹੋਰ ਕੋਈ ਗੱਲਬਾਤ, ਜੇ ਕੋਈ ਹੋਰ ਆਇਆ ਤਾਂ ਇੱਥੇ ਮੇਰਾ ਵੀਰ ਦੱਸਿਓ ਜ਼ਰੂਰ ਵੀ ਅਸੀਂ ਆਏ ਸੀ ਜਾਂ ਕਿਵੇਂ ਸੀਗੇ, ਤੇ ਉਹ ਚੀਜ਼ਾਂ ਜ਼ਰੂਰ ਦੱਸਿਓ। ਲੈ ਵੀ ਮਿੱਤਰੋ, ਅੱਜ ਦਿਖਾਉਂਦੇ ਤੁਹਾਨੂੰ ਆਪਾਂ ਬੰਬੇ ਵਾਲੀ ਬੀਚ। ਇੱਧਰਲੇ ਪਾਸੇ ਹੈਗਾ ਏਅਰਪੋਰਟ ਆ ਬੰਬੇ ਦਾ, ਤੇ ਇੱਧਰਲੇ ਪਾਸੇ ਹੈਗੀ ਜਿਹੜੀ ਬੀਚ ਆ, ਕਿਉਂਕਿ ਮੀਂਹ ਪਈ ਜਾਂਦਾ ਤੇ ਸਮੁੰਦਰ ਵੀ ਵੱਡਾ, ਅਰਬ ਸਾਗਰ ਆ ਇਹ ਜਿਹੜਾ ਆਪਾਂ ਕਹਿੰਦੇ ਆ। ਆਪਣੇ ਵਾਲੇ ਬੰਦੇ ਸਾਰੇ ਫਿਰਦੇ ਇੱਥੇ, ਯਾਰ ਮਿੱਤਰ। ਕਿਉਂ ਬਈ, ਕਿਵੇਂ ਬਈ, ਨਜ਼ਾਰੇ ਆਉਂਦੇ ਆ?
ਹਾਂ, ਆਪਣੇ ਸਾਰੇ ਯਾਰ ਮਿੱਤਰ ਇੱਥੇ ਫਿਰਦੇ ਸਾਹਿਬ ਹੁਣੀ। ਕਿਉਂ ਬਈ, ਬੰਬੇ ਵਾਲੀ ਬੀਚ ਤੇ ਲੈਂਦੇ ਫਿਰਦੇ ਅਸੀਂ ਨਜ਼ਾਰੇ ਅੱਜ, ਤੇ ਸਮੁੰਦਰ ਦੇ ਵਿੱਚ ਪਾਵਾਂਗੇ ਅੱਜ ਕਬੱਡੀਆਂ ਤੇ ਕਰਾਂਗੇ ਇੰਜੋਏ ਕਰਾਂਗੇ।
ਟਰੋਲੀ ਪਾਈ ਵਾਲਾ ਮਾਨ ਸਾਹਿਬ।
ਲੈ ਕਿਉਂ ਤੈਨੂੰ ਦਿਖਾਦਾ, ਤੂੰ ਨਾ ਰਹਿ ਜੀਂ ਕਿਤੇ ਭਰਾਵਾ। ਹਾਂ, ਇੱਧਰ ਵੀ ਫਿਰਦੇ ਸਾਡੇ ਚੋਬਰ, ਫੋਟੋ ਫਾਟੋ ਖਿੱਚਦੇ। ਆ ਮੂਸੇ ਵਾਲਾ ਬਾਈ ਸਾਡਾ, ਦੇਖ ਇੱਧਰ ਪਾਉਂਦਾ ਨਾ ਭੁਲੇਖਾ ਮੂਸੇ ਵਾਲੇ ਦਾ, ਵੱਡਾ ਹੋ ਕੇ ਮੂਸੇ ਵਾਲਾ ਹੀ ਬਣੂਗਾ। ਕੋਈ ਨੀ। ਆ ਆਪਣਾ ਜਿਹੜਾ ਘਰ ਆ ਬਾਈ, ਸਲਮਾਨ ਦਾ ਘਰ ਹੈ, ਸਲਮਾਨ ਖਾਨ ਦਾ, ਬਾਲੀਵੁੱਡ ਦਾ ਜਿਹੜਾ ਸੁਪਰਸਟਾਰ ਆ, ਉਹਦਾ ਘਰ ਆ। ਤੇ ਜਿਹੜਾ ਉਹ ਇੱਥੇ ਆਮ ਹੀ ਕਹਿੰਦੇ ਵੀ ਦੇਖਣ ਨੂੰ ਬਾਈ, ਜਿਵੇਂ ਗੱਡੀ ਦੇ ਵਿੱਚ ਜਾਂ ਲੋਕਾਂ ਨੂੰ ਵੀ ਜਿਹੜਾ ਹੱਥ ਹਿਲਾਉਂਦਾ ਜਾਂ ਹੋਰ ਕਿਵੇਂ ਵੀ ਆ, ਉਹ ਦਿਸਦਾ ਰਹਿੰਦਾ ਵਾ। ਪਰ ਉਹ ਹੁਣ ਜਿਵੇਂ ਸ਼ਾਹਰੁਖ ਖਾਨ ਵੀ ਲੰਡਨ ਗਿਆ ਹੋਇਆ ਸੀਗਾ, ਸਲਮਾਨ ਖਾਨ ਵੀ ਬਾਈ ਸ਼ੂਟਿੰਗ ਤੇ ਸੀਗਾ, ਤੇ ਸਾਰੇ ਬਾਹਰ ਹੀ ਸੀਗੇ। ਆਹ ਜਿਹੜਾ ਹੈਗਾ ਮੁੰਬਈ ਦਾ ਜਿੱਥੇ ਇੰਡੀਆ ਗੇਟ ਆਪਣਾ, ਉੱਥੋਂ ਦਾ ਜਿਹੜਾ ਚੌਂਕ ਆ ਇਹ। ਤੇ ਆਹ ਜਿਹੜਾ ਟੋਲ ਵਾਲਾ ਰੋਡ ਹੈ, 7 ਕਿਲੋਮੀਟਰ ਲੰਮਾ ਸਮੁੰਦਰ ਦੇ ਵਿੱਚ ਦੀ ਆ। ਮੁੰਬਈ ਸ਼ਹਿਰ ਦੇ ਵਿੱਚ ਯਾਨੀ ਦੀ ਸਚਿਨ ਦਾ ਘਰ ਦੇਖ ਲਿਆ, ਅਮਿਤਾਭ ਬੱਚਨ ਦਾ ਦੇਖਿਆ ਆਪਾਂ, ਸਲਮਾਨ ਖਾਨ ਦਾ, ਸ਼ਾਹਰੁਖ ਖਾਨ ਦਾ, ਤੇ ਦਾਊਦ ਇਬਰਾਹਿਮ ਦਾ ਵੀ ਦੇਖਿਆ, ਜਿਹੜਾ ਅੰਡਰਵਰਲਡ ਦਾ ਪੂਰਾ ਡੌਨ ਰਿਹਾ ਬੰਦਾ, ਉਹਦਾ ਘਰ ਵੀ ਦੇਖਿਆ ਜਿਹਨੂੰ ਸਰਕਾਰਾਂ ਨੇ ਸੀਲ। ਮਿਲਦੇ ਆ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਜ਼ਰੂਰ ਮੁੰਬਈ ਸ਼ਹਿਰ ਕਿਵੇਂ ਦਾ ਲੱਗਿਆ। ਪਰ ਸ਼ਹਿਰ ਮਿੱਤਰੋ ਸੱਚੀ ਬਹੁਤ ਪਿਆਰਾ ਸ਼ਹਿਰ ਆ ਤੇ ਸਾਫ਼ ਸੁਥਰਾ, ਲੋਕੇਸ਼ਨ ਵੱਲੋਂ ਬਹੁਤ ਐਂਡ ਆ। ਧੰਨਵਾਦ ਆ, ਜਿਉਂਦੇ ਵਸਦੇ।